ਦੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਕਿ ਬਲਾਕ ਸੰਮਤੀ ਦੇ ਜ਼ਿਲ੍ਹਾ ਸ- ਅ, ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, ਜਿਸ ਦੇ ਅੱਜ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਅ, ਆਪ ਉਮੀਦਵਾਰ ਅ, ਜਿਹੜੇ ਜ- ਤਿੰਨ ਸੀਟਾਂ ਤੋਂ ਜਿੱਤੇ ਨੇ। ਹੁਣ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਵਿਧਾਇਕ ਰਾਜਾ ਜੀ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਨੇ? ਜੀ ਸਰ।
ਪਹਿਲਾਂ ਤਾਂ ਪ੍ਰਮਾਤਮਾ ਦਾ ਵੀ ਧੰਨਵਾਦ। ਤਾਂ ਹੱਲੇ ਨਤੀਜੇ ਆ ਰਹੇ ਆ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਇੱਕ ਸੀਟ ਤੇ ਮੇਰਾ ਖਿਆਲ ਹੋਰ ਵਿਦਨ ਪੰਤਾਲੀ ਮਿੰਟ ਦੇ ਵਿੱਚ ਵਿੱਚ ਜਿਹੜਾ ਨਤੀਜਾ ਆ ਜਾਏਗਾ। ਬਾਕੀ ਜਿਹੜੀਆਂ ਛੇ ਹੋਈਆਂ ਸੀ, ਛੇ ਤੋਂ ਤਿੰਨ ਦੇ ਵਿੱਚ ਅਸੀਂ ਲੀਡ ਕੀਤਾ ਆ। ਤਾਂ ਆਉਣ ਵਾਲਾ ਰੁਝਾਨ ਹੋਰ ਚੱਲ ਰਿਹਾ। ਤਾਂ ਹਾਲੇ ਤੱਕ ਤਾਂ ਇਹ ਕਹਿ ਸਕਦੇ ਵੀ ਉਸ ਪ੍ਰਮਾਤਮਾ ਨੂੰ ਪਤਾ ਕੀ ਹੋਣਾ, ਕੀ ਨਹੀਂ ਹੋਣਾ, ਪਰ ਬਹੁਤ ਵਧੀਆ ਹੋ ਰਿਹਾ।
ਤੁਸੀਂ ਕਿਹੜੀ ਕਿਹੜੀ ਅ, ਜਗ੍ਹਾ ਤੋਂ ਆਪਣੇ ਤਿੰਨ ਉਮੀ- ਉਮੀਦਵਾਰ ਜਿੱਤੇ ਨੇ?
ਫੂਲਪੁਰ ਤੋਂ, ਟਾਹਲੀ ਤੋਂ ਤਾਂ ਜਲਾਲਪੁਰ। ਹੁਣ ਡੱਡੀਆਂ ਦੀ ਹੋ ਰਹੀ ਆ, ਉਹ ਵੀ ਥੋੜੀ ਦੇਰ ਦੇ ਵਿੱਚ ਰਿਜ਼ਲਟ ਆ ਜਾਏਗਾ। ਤਾਂ ਕੋਈ ਕਿਸੇ ਨੇ, ਮੇਨ ਗੱਲ ਇਹ ਆ, ਤੁਸੀਂ ਪੱਤਰਕਾਰ ਹੋ ਬੜੇ ਲੰਮੇ ਸਮੇਂ ਤੋਂ, ਇੱਕ ਬੰਦੇ ਦੀ ਨਾ ਵੀ ਧੱਕਾ ਹੋ ਰਿਹਾ ਕਿਤੇ?
ਨਹੀਂ।
ਇਹ ਇਹ ਸਰਕਾਰ ਆ ਨਹੀਂ ਤਾਂ ਇਹਨਾਂ ਦੇ ਟਾਈਮ ਤੇ ਤਾਂ ਉਹ ਗੇਟ ਤੋਂ ਅੰਦਰ ਉਹਨਾਂ ਨੂੰ ਹੀ ਆਉਣ ਦਿੰਦੇ ਸੀ, ਜਿਹੜੇ ਇਹਨਾਂ ਦੀ ਪਾਰਟੀ ਦੇ ਸੀ, ਦੂਜੇ ਨੂੰ ਤਾਂ ਆਉਣ ਹੀ ਨਹੀਂ ਦਿੰਦੇ ਸੀ।
ਜੀ। ਜੀ।
ਠੀਕ ਹੈ ਨਾ? ਪ੍ਰਸ਼ਾਸਨ ਵੀ ਵਧੀਆ ਆਪਣਾ ਰੋਲ ਅਦਾ ਕਰ ਰਿਹਾ, ਕੋਈ ਕਿਸੇ ਦਾ ਨਹੀਂ, ਕਿਉਂਕਿ ਧੱਕੇ ਹੁੰਦੇ ਜਿਹੜੀਆਂ ਦਸ ਵੀਹ ਵੋਟਾਂ ਦਾ ਫਰਕ ਹੋਵੇ ਤਾਂ ਉਹਨੂੰ ਐ ਹੂੰ ਕਰਨਾ, ਜੋ ਹੈ ਕਲੀਅਰ ਹੈ। ਹਾਂ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਹੜੇ ਇਹਨਾਂ ਦੇ ਤਿੰਨ ਉਮੀਦਵਾਰ ਜਿੱਤੇ ਨੇ, ਉਹਨਾਂ ਨੂੰ ਵਧਾਈਆਂ ਦਿੰਦੇ ਹੋਏ ਆਖਿਆ ਕਿ ਤੁਸੀਂ ਬਹੁਤ ਹੀ ਮਿਹਨਤ ਅ, ਕੀਤੀ ਹੈ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ। ਤੁਸੀਂ ਅਗਲੀ ਰਿਪੋਰਟ ਲਈ ਜੁੜੇ ਰਹੋ ਦੈਨਿਕ ਸਵੇਰਾ ਨਾਲ। ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮੜ। ਫਿਰ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਕਿ ਬਲਾਕ ਸੰਮਤੀ ਦੇ ਜ਼ਿਲ੍ਹਾ ਸ- ਅ, ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, ਜਿਸ ਦੇ ਅੱਜ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਅ, ਆਪ ਉਮੀਦਵਾਰ ਅ, ਜਿਹੜੇ ਜ- ਤਿੰਨ ਸੀਟਾਂ ਤੋਂ ਜਿੱਤੇ ਨੇ। ਹੁਣ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਵਿਧਾਇਕ ਰਾਜਾ ਜੀ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਨੇ? ਜੀ ਸਰ।
ਪਹਿਲਾਂ ਤਾਂ ਪ੍ਰਮਾਤਮਾ ਦਾ ਵੀ ਧੰਨਵਾਦ। ਤਾਂ ਹੱਲੇ ਨਤੀਜੇ ਆ ਰਹੇ ਆ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਇੱਕ ਸੀਟ ਤੇ ਮੇਰਾ ਖਿਆਲ ਹੋਰ ਵਿਦਨ ਪੰਤਾਲੀ ਮਿੰਟ ਦੇ ਵਿੱਚ ਵਿੱਚ ਜਿਹੜਾ ਨਤੀਜਾ ਆ ਜਾਏਗਾ। ਬਾਕੀ ਜਿਹੜੀਆਂ ਛੇ ਹੋਈਆਂ ਸੀ, ਛੇ ਤੋਂ ਤਿੰਨ ਦੇ ਵਿੱਚ ਅਸੀਂ ਲੀਡ ਕੀਤਾ ਆ। ਤਾਂ ਆਉਣ ਵਾਲਾ ਰੁਝਾਨ ਹੋਰ ਚੱਲ ਰਿਹਾ। ਤਾਂ ਹਾਲੇ ਤੱਕ ਤਾਂ ਇਹ ਕਹਿ ਸਕਦੇ ਵੀ ਉਸ ਪ੍ਰਮਾਤਮਾ ਨੂੰ ਪਤਾ ਕੀ ਹੋਣਾ, ਕੀ ਨਹੀਂ ਹੋਣਾ, ਪਰ ਬਹੁਤ ਵਧੀਆ ਹੋ ਰਿਹਾ।
ਤੁਸੀਂ ਕਿਹੜੀ ਕਿਹੜੀ ਅ, ਜਗ੍ਹਾ ਤੋਂ ਆਪਣੇ ਤਿੰਨ ਉਮੀ- ਉਮੀਦਵਾਰ ਜਿੱਤੇ ਨੇ?
ਫੂਲਪੁਰ ਤੋਂ, ਟਾਹਲੀ ਤੋਂ ਤਾਂ ਜਲਾਲਪੁਰ, ਹੁਣ ਡੱਡੀਆਂ ਦੀ ਹੋ ਰਹੀ ਆ, ਉਹ ਵੀ ਥੋੜ੍ਹੀ ਦੇਰ ਦੇ ਵਿੱਚ ਰਿਜ਼ਲਟ ਆ ਜਾਏਗਾ। ਤਾਂ ਕੋਈ ਕਿਸੇ ਨੇ, ਮੇਨ ਗੱਲ ਇਹ ਆ, ਤੁਸੀਂ ਪੱਤਰਕਾਰ ਹੋ ਬੜੇ ਲੰਮੇ ਸਮੇਂ ਤੋਂ, ਇੱਕ ਬੰਦੇ ਦੀ ਨਾ ਵੀ ਧੱਕਾ ਹੋ ਰਿਹਾ ਕਿਤੇ?
ਨਹੀਂ।
ਇਹ ਇਹ ਸਰਕਾਰ ਆ।
ਜੀ।
ਨਹੀਂ ਤਾਂ ਇਹਨਾਂ ਦੇ ਟਾਈਮ ਤੇ ਤਾਂ ਉਹ ਗੇਟ ਤੋਂ ਅੰਦਰ ਉਹਨਾਂ ਨੂੰ ਹੀ ਆਉਣ ਦਿੰਦੇ ਸੀ ਜਿਹੜੇ ਇਹਨਾਂ ਦੀ ਪਾਰਟੀ ਦੇ ਸੀ, ਦੂਜੇ ਨੂੰ ਤਾਂ ਆਉਣ ਹੀ ਨਹੀਂ ਦਿੰਦੇ ਸੀ।
ਜੀ।
ਠੀਕ ਹੈ ਨਾ? ਪ੍ਰਸ਼ਾਸਨ ਵੀ ਵਧੀਆ ਆਪਣਾ ਰੋਲ ਅਦਾ ਕਰ ਰਿਹਾ, ਕੋਈ ਕਿਸੇ ਦਾ ਨਹੀਂ, ਕਿਉਂਕਿ ਧੱਕੇ ਹੁੰਦੇ ਜਿਹੜੀਆਂ ਦਸ ਵੀਹ ਵੋਟਾਂ ਦਾ ਫਰਕ ਹੋਵੇ ਤਾਂ ਉਹਨੂੰ ਐਂ ਕਰਨਾ, ਜੋ ਹੈ ਕਲੀਅਰ ਹੈ। ਹਾਂ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਹੜੇ ਇਹਨਾਂ ਦੇ ਤਿੰਨ ਉਮੀਦਵਾਰ ਜਿੱਤੇ ਨੇ, ਉਹਨਾਂ ਨੂੰ ਵਧਾਈਆਂ ਦਿੰਦੇ ਹੋਏ ਆਖਿਆ ਕਿ ਤੁਸੀਂ ਬਹੁਤ ਹੀ ਮਿਹਨਤ ਅ, ਕੀਤੀ ਹੈ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ। ਤੁਸੀਂ ਅਗਲੀ ਰਿਪੋਰਟ ਲਈ ਜੁੜੇ ਰਹੋ ਦੈਨਿਕ ਸਵੇਰਾ ਨਾਲ। ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮੜ। ਫਿਰ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਕਿ ਬਲਾਕ ਸੰਮਤੀ ਦੇ ਜ਼ਿਲ੍ਹਾ ਸ- ਅ, ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, ਜਿਸ ਦੇ ਅੱਜ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਅ, ਆਪ ਉਮੀਦਵਾਰ ਅ, ਜਿਹੜੇ ਜ- ਤਿੰਨ ਸੀਟਾਂ ਤੋਂ ਜਿੱਤੇ ਨੇ। ਹੁਣ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਵਿਧਾਇਕ ਰਾਜਾ ਜੀ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਨੇ? ਜੀ ਸਰ।
ਪਹਿਲਾਂ ਤਾਂ ਪਰਮਾਤਮਾ ਦਾ ਵੀ ਧੰਨਵਾਦ। ਤਾਂ ਹੱਲੇ ਨਤੀਜੇ ਆ ਰਹੇ ਆ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਇੱਕ ਸੀਟ ਤੇ ਮੇਰਾ ਖਿਆਲ ਹੋਰ ਵਿਦਨ ਪੰਤਾਲੀ ਮਿੰਟ ਦੇ ਵਿੱਚ ਵਿੱਚ ਜਿਹੜਾ ਨਤੀਜਾ ਆ ਜਾਏਗਾ। ਬਾਕੀ ਜਿਹੜੀਆਂ ਛੇ ਹੋਈਆਂ ਸੀ, ਛੇ ਤੋਂ ਤਿੰਨ ਦੇ ਵਿੱਚ ਅਸੀਂ ਲੀਡ ਕੀਤਾ ਆ। ਤਾਂ ਆਉਣ ਵਾਲਾ ਰੁਝਾਨ ਹੋਰ ਚੱਲ ਰਿਹਾ, ਤਾਂ ਹਾਲੇ ਤੱਕ ਤਾਂ ਇਹ ਕਹਿ ਸਕਦੇ ਵੀ ਉਸ ਪ੍ਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ ਹੋਣਾ, ਪਰ ਬਹੁਤ ਵਧੀਆ ਹੋ ਰਿਹਾ।
ਤੁਸੀਂ ਕਿਹੜੀ ਕਿਹੜੀ ਅ, ਜਗ੍ਹਾ ਤੋਂ ਆਪਣੇ ਤਿੰਨ ਉਮੀ- ਉਮੀਦਵਾਰ ਜਿੱਤੇ ਨੇ?
ਭੂਲਪੁਰ ਤੋਂ, ਟਾਹਲੀ ਤੋਂ ਤਾਂ ਜਲਾਲਪੁਰ, ਹੁਣ ਡੱਡੀਆਂ ਦੀ ਹੋ ਰਹੀ ਆ, ਉਹ ਵੀ ਥੋੜ੍ਹੀ ਦੇਰ ਦੇ ਵਿੱਚ ਰਿਜ਼ਲਟ ਆ ਜਾਏਗਾ। ਤਾਂ ਕੋਈ ਕਿਸੇ ਨੇ, ਮੇਨ ਗੱਲ ਇਹ ਆ, ਤੁਸੀਂ ਪੱਤਰਕਾਰ ਹੋ ਬੜੇ ਲੰਮੇ ਸਮੇਂ ਤੋਂ, ਇੱਕ ਬੰਦੇ ਦੀ ਨਾ ਵੀ ਧੱਕਾ ਹੋ ਰਿਹਾ ਕਿਤੇ?
ਨਹੀਂ।
ਇਹ ਇਹ ਸਰਕਾਰ ਆ।
ਜੀ।
ਨਹੀਂ ਤਾਂ ਇਹਨਾਂ ਦੇ ਟਾਈਮ ਤੇ ਤਾਂ ਉਹ ਗੇਟ ਤੋਂ ਅੰਦਰ ਉਹਨਾਂ ਨੂੰ ਹੀ ਆਉਣ ਦਿੰਦੇ ਸੀ ਜਿਹੜੇ ਇਹਨਾਂ ਦੀ ਪਾਰਟੀ ਦੇ ਸੀ, ਦੂਜੇ ਨੂੰ ਤਾਂ ਆਉਣ ਹੀ ਨਹੀਂ ਦਿੰਦੇ ਸੀ।
ਜੀ।
ਠੀਕ ਹੈ ਨਾ? ਪ੍ਰਸ਼ਾਸਨ ਵੀ ਵਧੀਆ ਆਪਣਾ ਰੋਲ ਅਦਾ ਕਰ ਰਿਹਾ, ਕੋਈ ਕਿਸੇ ਦਾ ਨਹੀਂ, ਕਿਉਂਕਿ ਧੱਕੇ ਹੁੰਦੇ ਜਿਹੜੀਆਂ ਦਸ ਵੀਹ ਵੋਟਾਂ ਦਾ ਫਰਕ ਹੋਵੇ ਤਾਂ ਉਹਨੂੰ ਐਂ ਕਰਨਾ, ਜੋ ਹੈ ਕਲੀਅਰ ਹੈ। ਹਾਂ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਹੜੇ ਇਹਨਾਂ ਦੇ ਤਿੰਨ ਉਮੀਦਵਾਰ ਜਿੱਤੇ ਨੇ, ਉਹਨਾਂ ਨੂੰ ਵਧਾਈਆਂ ਦਿੰਦੇ ਹੋਏ ਆਖਿਆ ਕਿ ਤੁਸੀਂ ਬਹੁਤ ਹੀ ਮਿਹਨਤ ਅ, ਕੀਤੀ ਹੈ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ। ਤੁਸੀਂ ਅਗਲੀ ਰਿਪੋਰਟ ਲਈ ਜੁੜੇ ਰਹੋ ਦੈਨਿਕ ਸਵੇਰਾ ਨਾਲ। ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮੜ। ਫਿਰ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਕਿ ਬਲਾਕ ਸੰਮਤੀ ਦੇ ਜ਼ਿਲ੍ਹਾ ਸ- ਅ, ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, ਜਿਸ ਦੇ ਅੱਜ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਅ, ਆਪ ਉਮੀਦਵਾਰ ਅ, ਜਿਹੜੇ ਜ- ਤਿੰਨ ਸੀਟਾਂ ਤੋਂ ਜਿੱਤੇ ਨੇ। ਹੁਣ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਵਿਧਾਇਕ ਰਾਜਾ ਜੀ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਨੇ? ਜੀ ਸਰ।
ਪਹਿਲਾਂ ਤਾਂ ਪਰਮਾਤਮਾ ਦਾ ਵੀ ਧੰਨਵਾਦ।
ਤਾਂ ਹੱਲੇ ਨਤੀਜੇ ਆ ਰਹੇ ਆ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਇੱਕ ਸੀਟ ਤੇ ਮੇਰਾ ਖਿਆਲ ਹੋਰ ਵਿਦਨ ਪੰਤਾਲੀ ਮਿੰਟ ਦੇ ਵਿੱਚ ਵਿੱਚ ਜਿਹੜਾ ਨਤੀਜਾ ਆ ਜਾਏਗਾ। ਬਾਕੀ ਜਿਹੜੀਆਂ ਛੇ ਹੋਈਆਂ ਸੀ, ਛੇ ਤੋਂ ਤਿੰਨ ਦੇ ਵਿੱਚ ਅਸੀਂ ਲੀਡ ਕੀਤਾ ਆ। ਤਾਂ ਆਉਣ ਵਾਲਾ ਰੁਝਾਨ ਹੋਰ ਚੱਲ ਰਿਹਾ। ਤਾਂ ਹਾਲੇ ਤੱਕ ਤਾਂ ਇਹ ਕਹਿ ਸਕਦੇ ਵੀ ਉਸ ਪ੍ਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ ਹੋਣਾ, ਪਰ ਬਹੁਤ ਵਧੀਆ ਹੋ ਰਿਹਾ।
ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਆਪਣੇ ਤਿੰਨ ਉਮੀ- ਉਮੀਦਵਾਰ ਜਿੱਤੇ ਨੇ?
ਭੂਲਪੁਰ ਤੋਂ, ਟਾਹਲੀ ਤੋਂ ਤਾਂ ਜਲਾਲਪੁਰ ਤੋਂ। ਹੁਣ ਡੱਡੀਆਂ ਦੀ ਹੋ ਰਹੀ ਆ, ਉਹ ਵੀ ਥੋੜ੍ਹੀ ਦੇਰ ਦੇ ਵਿੱਚ ਰਿਜ਼ਲਟ ਆ ਜਾਏਗਾ। ਤਾਂ ਕੋਈ ਕਿਸੇ ਨੇ, ਮੇਨ ਗੱਲ ਇਹ ਆ, ਤੁਸੀਂ ਪੱਤਰਕਾਰ ਹੋ ਬੜੇ ਲੰਮੇ ਸਮੇਂ ਤੋਂ, ਇੱਕ ਬੰਦੇ ਦੀ ਨਾ ਵੀ ਧੱਕਾ ਹੋ ਰਿਹਾ ਕਿਤੇ?
ਨਹੀਂ।
ਇਹ ਇਹ ਸਰਕਾਰ ਆ।
ਜੀ।
ਨਹੀਂ ਤਾਂ ਇਹਨਾਂ ਦੇ ਟਾਈਮ ਤੇ ਤਾਂ ਉਹ ਗੇਟ ਤੋਂ ਅੰਦਰ ਉਹਨਾਂ ਨੂੰ ਹੀ ਆਉਣ ਦਿੰਦੇ ਸੀ ਜਿਹੜੇ ਇਹਨਾਂ ਦੀ ਪਾਰਟੀ ਦੇ ਸੀ, ਦੂਜੇ ਨੂੰ ਤਾਂ ਆਉਣ ਹੀ ਨਹੀਂ ਦਿੰਦੇ ਸੀ।
ਜੀ।
ਠੀਕ ਹੈ ਨਾ? ਪ੍ਰਸ਼ਾਸਨ ਵੀ ਵਧੀਆ ਆਪਣਾ ਰੋਲ ਅਦਾ ਕਰ ਰਿਹਾ, ਕੋਈ ਕਿਸੇ ਦਾ ਨਹੀਂ, ਕਿਉਂਕਿ ਧੱਕੇ ਹੁੰਦੇ ਜਿਹੜੀਆਂ ਦਸ ਵੀਹ ਵੋਟਾਂ ਦਾ ਫਰਕ ਹੋਵੇ ਤਾਂ ਉਹਨੂੰ ਐ ਹੂੰ ਕਰਨਾ, ਜੋ ਹੈ ਕਲੀਅਰ ਹੈ। ਹਾਂ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਹੜੇ ਇਹਨਾਂ ਦੇ ਤਿੰਨ ਉਮੀਦਵਾਰ ਜਿੱਤੇ ਨੇ, ਉਹਨਾਂ ਨੂੰ ਵਧਾਈਆਂ ਦਿੰਦੇ ਹੋਏ ਆਖਿਆ ਕਿ ਤੁਸੀਂ ਬਹੁਤ ਹੀ ਮਿਹਨਤ ਅ, ਕੀਤੀ ਹੈ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ। ਤੁਸੀਂ ਅਗਲੀ ਰਿਪੋਰਟ ਲਈ ਜੁੜੇ ਰਹੋ ਦੈਨਿਕ ਸਵੇਰਾ ਨਾਲ। ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮੜ। ਫਿਰ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਕਿ ਬਲਾਕ ਸੰਮਤੀ ਦੇ ਜ਼ਿਲ੍ਹਾ ਸ- ਅ, ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ, ਜਿਸ ਦੇ ਅੱਜ ਰੁਝਾਨ ਆਉਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਅ, ਆਪ ਉਮੀਦਵਾਰ ਅ, ਜਿਹੜੇ ਜ- ਤਿੰਨ ਸੀਟਾਂ ਤੋਂ ਜਿੱਤੇ ਨੇ। ਹੁਣ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਵਿਧਾਇਕ ਰਾਜਾ ਜੀ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਨੇ ਜੀ ਸਰ?
ਪਹਿਲਾਂ ਤਾਂ ਪ੍ਰਮਾਤਮਾ ਦਾ ਵੀ ਧੰਨਵਾਦ। ਤਾਂ ਹੱਲੇ ਨਤੀਜੇ ਆ ਰਹੇ ਆ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਇੱਕ ਸੀਟ ਤੇ ਮੇਰਾ ਖਿਆਲ ਹੋਰ ਵਿਦਨ ਪੰਤਾਲੀ ਮਿੰਟ ਦੇ ਵਿੱਚ ਵਿੱਚ ਜਿਹੜਾ ਨਤੀਜਾ ਆ ਜਾਏਗਾ। ਬਾਕੀ ਜਿਹੜੀਆਂ ਛੇ ਹੋਈਆਂ ਸੀ, ਛੇ ਤੋਂ ਤਿੰਨ ਦੇ ਵਿੱਚ ਅਸੀਂ ਲੀਡ ਕੀਤਾ ਆ। ਤਾਂ ਆਉਣ ਵਾਲਾ ਰੁਝਾਨ ਹੋਰ ਚੱਲ ਰਿਹਾ। ਤਾਂ ਹਾਲੇ ਤੱਕ ਤਾਂ ਇਹ ਕਹਿ ਸਕਦੇ ਵੀ ਉਸ ਪ੍ਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ ਹੋਣਾ, ਪਰ ਬਹੁਤ ਵਧੀਆ ਹੋ ਰਿਹਾ।
ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਆਪਣੇ ਤਿੰਨ ਉਮੀ- ਉਮੀਦਵਾਰ ਜਿੱਤੇ ਨੇ?
ਭੂਲਪੁਰ ਤੋਂ, ਟਾਹਲੀ ਤੋਂ ਤਾਂ ਜਲਾਲਪੁਰ ਤੋਂ। ਹੁਣ ਡੱਡੀਆਂ ਦੀ ਹੋ ਰਹੀ ਆ, ਉਹ ਵੀ ਥੋੜ੍ਹੀ ਦੇਰ ਦੇ ਵਿੱਚ ਰਿਜ਼ਲਟ ਆ ਜਾਏਗਾ। ਤਾਂ ਕੋਈ ਕਿਸੇ ਨੇ, ਮੇਨ ਗੱਲ ਇਹ ਆ, ਤੁਸੀਂ ਪੱਤਰਕਾਰ ਹੋ ਬੜੇ ਲੰਮੇ ਸਮੇਂ ਤੋਂ, ਇੱਕ ਬੰਦੇ ਦੀ ਨਾ ਵੀ ਧੱਕਾ ਹੋ ਰਿਹਾ ਕਿਤੇ?
ਨਹੀਂ।
ਇਹ ਇਹ ਸਰਕਾਰ ਆ।
ਜੀ।
ਨਹੀਂ ਤਾਂ ਇਹਨਾਂ ਦੇ ਟਾਈਮ ਤੇ ਤਾਂ ਉਹ ਗੇਟ ਤੋਂ ਅੰਦਰ ਉਹਨਾਂ ਨੂੰ ਹੀ ਆਉਣ ਦਿੰਦੇ ਸੀ ਜਿਹੜੇ ਇਹਨਾਂ ਦੀ ਪਾਰਟੀ ਦੇ ਸੀ, ਦੂਜੇ ਨੂੰ ਤਾਂ ਆਉਣ ਹੀ ਨਹੀਂ ਦਿੰਦੇ ਸੀ।
ਜੀ।
ਠੀਕ ਹੈ ਨਾ? ਪ੍ਰਸ਼ਾਸਨ ਵੀ ਵਧੀਆ ਆਪਣਾ ਰੋਲ ਅਦਾ ਕਰ ਰਿਹਾ, ਕੋਈ ਕਿਸੇ ਦਾ ਨਹੀਂ, ਕਿਉਂਕਿ ਧੱਕੇ ਹੁੰਦੇ, ਜਿਹੜੀਆਂ ਦਸ ਵੀਹ ਵੋਟਾਂ ਦਾ ਫਰਕ ਹੋਵੇ ਤਾਂ ਉਹਨੂੰ ਐ ਕਰਨਾ, ਜੋ ਹੈ ਕਲੀਅਰ ਹੈ। ਹਾਂ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਹੜੇ ਇਹਨਾਂ ਦੇ ਤਿੰਨ ਉਮੀਦਵਾਰ ਜਿੱਤੇ ਨੇ, ਉਹਨਾਂ ਨੂੰ ਵਧਾਈਆਂ ਦਿੰਦੇ ਹੋਏ ਆਖਿਆ ਕਿ ਤੁਸੀਂ ਬਹੁਤ ਹੀ ਮਿਹਨਤ ਅ, ਕੀਤੀ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ। ਤੁਸੀਂ ਅਗਲੀ ਰਿਪੋਰਟ ਲਈ ਜੁੜੇ ਰਹੋ ਦੈਨਿਕ ਸਵੇਰਾ ਨਾਲ। ਮੈਂ ਹਾਂ ਅਰਜੁਨ ਜੈਨ, ਟਾਂਡਾ ਅੜਮੜ।